ਇਹ punjab sarkar ਨੂੰ ਸ਼ਰਮ ਨਹੀਂ ਆਉਂਦੀ, ਅਸੀਂ ਵੋਟਾਂ ਪਾਉਣੇ ਆਂਗੇ। ਅਸੀਂ ਗਰੀਬ ਦਿਸ, ਸਾਨੂੰ ਅੱਜ ਤੋਂ ਬਾਹਲੀ ਵੀਹ ਪੈਂਤੀ ਸਾਲ ਹੋ ਗਏ ਬੈਠਿਆਂ ਨੂੰ, ਕਹਿੰਦੇ ਤੁਹਾਨੂੰ ਜਗ੍ਹਾ ਜ਼ਮੀਨ ਦੇਵਾਂਗੇ, ਸਾਨੂੰ ਅੱਜ ਤੱਕ ਜਗ੍ਹਾ ਜ਼ਮੀਨ ਹੀ ਨਹੀਂ ਦਿੱਤੀ, ਸਾਨੂੰ ਕੋਈ ਮੋਹਲਤ ਨਹੀਂ ਦਿੱਤੀ, ਮਹੀਨਾ ਨਹੀਂ, ਦਸ ਨਹੀਂ, ਵੀਹ ਨਹੀਂ, ਦਿਨ ਨਹੀਂ ਕਹਤੇ ਇਹਨਾਂ ਨੇ। ਉਹ ਮੈਂ ਉੱਠ ਜਾ। ਆਹ ਦੇਖੋ, ਸਾਡੇ ਨਾਲ ਰੋਟੀਆਂ ਵੀ ਬਣੀਆਂ ਬਣਾਈਆਂ ਸੱਟਤੀਆਂ ਚੁੱਲ੍ਹਿਆਂ ਦੇ ਵਿੱਚ। ਹੁਣ ਅਸੀਂ ਦੱਸੋ ਕਿੱਥੇ ਜਾਈਏ ਬੱਚੇ ਲੈ ਕੇ? ਸਾਡਾ ਹੱਲ ਕਰਨੇ ਤਾਂ ਸਾਡੇ ਤਾਂ ਮਸ਼ੀਨਾਂ ਵਿੱਚ ਸਾਡੇ ਪੈਟਰੋਲ ਛੱਡ ਕੇ ਅੱਗ ਲਾ ਦੇਣ ਜੀ।
ਤੇ ਸਾਨੂੰ ਹੈ ਵੀ ਇਹ ਜਗ੍ਹਾ ਜਿਹੜੀ punjab sarkar ਦੀ ਮਾਲਕੀਅਤ ਹੈ, ਠੀਕ ਹੈ, ਤੇ ਇਹਨੂੰ ਖਾਲੀ ਕਰਾ ਕੇ ਅਸੀਂ ਸੰਬੰਧਿਤ ਮਹਿਕਮੇ ਨੂੰ ਜਿਹੜਾ ਇਹ ਇਹਦੀ ਅਹ, ਇਹਦੀ ਸਪੁਰਦਗੀ ਦੇਣੀ।
ਪ੍ਰਾਪਤੀ ਨੂੰ ਅਗਲੇ ਪੱਧਰ ਤੇ ਤੁਰੰਤ ਖਾਲੀ ਕੀਤਾ ਜਾਵੇ। ਇਹੋ ਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ ਆਪ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬਲੈਕ ਬੋਰਡ ਲੱਗੇ ਹੋਏ ਨੇ ਜੀ ਦਸ ਦਿਨ ਪਹਿਲਾਂ ਦੇ, ਤੁਸੀਂ ਪੜ੍ਹ ਚੈੱਕ ਕਰ ਸਕਦੇ ਹੋ। ਅਨਾਉਂਸਮੈਂਟ ਅਸੀਂ ਕੱਲ੍ਹ ਵੀ ਕਰਵਾਈ ਹੈ, ਉਦੋਂ ਪਹਿਲਾਂ ਵੀ ਅਨਾਉਂਸਮੈਂਟ ਕਰਵਾਈ ਹੈ। ਬੋਰਡ ਆਲਰੇਡੀ ਲਗਵਾ ਤੇ ਪੰਦਰਾਂ ਦਿਨ ਪਹਿਲਾਂ।
ਦੇਖੋ ਸਾਡਾ ਕੀ ਹਾਲ ਹੈ ਬੱਚੇ ਦਾ, ਛੋਟੇ ਛੋਟੇ ਦਾ ਜੀ।
ਜਾਂ ਸਾਨੂੰ ਖਰਚਾ ਦੇ ਦੋ,
ਦੇਖੋ, ਆਹ ਦੇਖੋ, ਆਹ ਕਿੱਥੇ ਜਾਈਏ ਅਸੀਂ?
ਜਾਂ ਖਰਚਾ ਦੇ ਦੋ।
ਸਰਕਾਰ ਦੱਸੋ, ਇਹ punjab sarkar ਨੂੰ ਸ਼ਰਮ ਨਹੀਂ ਆਉਂਦੀ, ਅਸੀਂ ਵੋਟਾਂ ਪਾਉਣੇ ਆਂਗੇ। ਅਸੀਂ ਗਰੀਬ ਦਿਸ, ਸਾਨੂੰ ਅੱਜ ਤੋਂ ਬਾਹਲੀ ਵੀਹ ਪੈਂਤੀ ਸਾਲ ਹੋ ਗਏ ਬੈਠਿਆਂ ਨੂੰ, ਕਹਿੰਦੇ ਤੁਹਾਨੂੰ ਜਗ੍ਹਾ ਜ਼ਮੀਨ ਦੇਵਾਂਗੇ, ਸਾਨੂੰ ਅੱਜ ਤੱਕ ਜਗ੍ਹਾ ਜ਼ਮੀਨ ਹੀ ਨਹੀਂ ਦਿੱਤੀ। ਵੋਟਾਂ ਪਾਉਣੇ ਅਸੀਂ ਝਾੜੂ ਵਾਲੇ ਨੂੰ, punjab sarkar ਨੂੰ। ਜੇ ਰਾਸ਼ਨ ਲੈਣੇ ਜਾਣੇ, ਦੋ ਬੰਦੇ ਦਾ ਰਾਸ਼ਨ ਕੱਟ ਜਾਂਦਾ ਸਾਡਾ। ਵਿਧਵਾ ਜਨਾਨੀਆਂ ਪੈਨਸ਼ਨਾਂ ਸਾਡੀਆਂ ਅੱਜ ਤੱਕ ਨਹੀਂ ਲੱਗੀਆਂ। ਦੱਸੋ, ਆ ਬੱਚਿਆਂ ਦਾ ਦੇਖੋ ਕੀ ਹਾਲ ਹੈ ਸਾਡੇ।
ਛੋਟੇ ਛੋਟੇ ਬੱਚੇ ਨੇ, ਕਿੱਥੇ ਜਾਈਏ?
ਆਹ ਦੇਖੋ ਜਵਾਕ ਆ, ਆ ਬੱਚੇ ਛੋਟੇ ਛੋਟੇ ਬੱਚੇ, ਇਹਨਾਂ ਨੂੰ ਅਸੀਂ ਕਿੱਥੇ ਲੈ ਕੇ ਜਾਈਏ ਦੱਸੋ?
ਕਿੱਥੇ ਜਾਈਏ?
ਆਧਾਰ ਕਾਰਡ।
ਨਾ ਸਾਨੂੰ ਆਧਾਰ ਕਾਰਡ ਹੈਗਾ ਜੀ, ਉਹਦੇ ਦੇ ਬਣੇ ਹੋਏਗੇ।
ਹੈਗੇ ਹੈਗੇ, ਸਾਰਾ ਕੁਝ ਹੈਗਾ ਮਲੇ ਕੋਲੇ ਦਾ।
ਕਿੱਥੇ ਜਾਈਏ ਦੱਸੋ ਜੀ ਅਸੀਂ? ਸਾਨੂੰ ਗਰੀਬਾਂ ਨੂੰ ਅੱਜ ਹੀ ਆ ਕੇ ਪਰੇਸ਼ਾਨ ਕਰਿਆ। ਪੈਂਤੀ ਸਾਲ ਦੇ ਬੈਠੇ ਅਸੀਂ, ਪੈਂਤੀ ਸਾਲ ਦੇ, ਸਾਨੂੰ ਕੋਈ ਮੋਹਲਤ ਨਹੀਂ ਦਿੱਤੀ, ਮਹੀਨਾ ਨਹੀਂ, ਦਸ ਨਹੀਂ, ਵੀਹ ਨਹੀਂ, ਦਿਨ ਨਹੀਂ ਕਹਤੇ ਇਹਨਾਂ ਨੇ। ਉਹ ਮੈਂ ਉੱਠ ਜਾ। ਆਹ ਦੇਖੋ, ਸਾਡੇ ਨਾਲ ਰੋਟੀਆਂ ਵੀ ਬਣੀਆਂ ਬਣਾਈਆਂ ਸੱਟਤੀਆਂ ਚੁੱਲ੍ਹਿਆਂ ਦੇ ਵਿੱਚ, ਤੁਹਾਨੂੰ ਦਿਖਾ ਦਈਏ। ਦੇਖੋ ਕੀ ਹਾਲ ਦੇਖੋ ਸਾਡਾ, ਪੱਕਾ ਨਹੀਂ ਕਰਿਆ, ਕੁਛ ਨਹੀਂ ਕਰਿਆ, ਡੰਡੇ ਕੱਢ ਕੇ ਬੈਠੇ ਆ। ਆਹ ਦੇਖੋ ਸਾਡਾ ਕੀ ਹਾਲ ਕਰਿਆ ਦਾ।
ਇੱਕ ਮਿੰਟ, ਇੱਕ ਮਿੰਟ, ਤੂੰ ਬਾਅਦ ਚ ਬਾਅਦ ਚ ਬੋਲੂ ਤੂੰ।
ਬਾਬੂ ਜੀ ਦੇਖੋ, ਅਸੀਂ ਕਿੱਥੇ ਜਾਈਏ? ਤੁਸੀਂ ਐਂ ਦੱਸੋ, ਅਸੀਂ ਸਾਨੂੰ ਗਰੀਬਾਂ ਨੂੰ ਜਗ੍ਹਾ ਜ਼ਮੀਨ ਤਾਂ ਦਵੇ, ਅਸੀਂ ਬੈਠੀਏ।
ਤੁਹਾਨੂੰ ਕੀ ਕਹਤੇ, ਕਿੱਥੇ ਜਾਓ ਇੱਥੋਂ? ਕੋਈ ਦੱਸੇ ਜਗ੍ਹਾ ਹੋਰ?
ਸਾਨੂੰ ਕੋਈ ਦੱਸਿਆ ਨਹੀਂ ਜੀ ਜਗ੍ਹਾ ਦਾ। ਹੁਣ ਅਸੀਂ ਦੱਸੋ ਕਿੱਥੇ ਜਾਈਏ ਬੱਚੇ ਲੈ ਕੇ?
ਹਾਂ,
ਸਾਡਾ ਹੱਲ ਕਰਨੇ ਤਾਂ ਸਾਡੇ ਤਾਂ ਮਸ਼ੀਨਾਂ ਵਿੱਚ ਸਾਡੇ ਪੈਟਰੋਲ ਛੱਡ ਕੇ ਅੱਗ ਲਾ ਦੇਣ ਜੀ, ਦਾ ਮੌਕਾ ਦਿੰਦੇ ਨੇ, ਸਾਨੂੰ ਅੱਗ ਲਾ ਦੇਣਾ।
ਹੱਲ ਕਰੋ ਗਰੀਬਾਂ ਦਾ, ਹੱਲ ਕਰੋ ਕੋਈ।
ਹੋਰ ਸਾਨੂੰ ਮੌਕਾ ਮਿਲਦਾ, ਮੌਕੇ ਨਾਲ ਹੀ ਅਸੀਂ ਪੱਟ ਲੈਂਦੇ। ਹੁਣ ਖੜੇ ਪੈਰ ਕਿੱਥੋਂ ਜਾਈਏ
ਅੱਜ ਹੀ ਗੜਵਾਤਾ ਜੀ ਸਾਨੂੰ, ਅੱਜ ਹੀ ਪਰੇਸ਼ਾਨ ਕਰਤਾ ਜੀ ਇਹਨਾਂ ਨੇ ਸਾਨੂੰ।
ਵੋਟਾਂ ਵੀ ਗਰੀਬਾਂ ਤੋਂ ਲਈਆਂ ਨੇ।
ਦੇਖੋ ਅਸੀਂ ਕਿੱਥੇ ਜਾਈਏ?
ਸਰਕਾਰ ਕੁਛ ਤਾਂ ਕੁਛ ਹੱਲ ਕਰੇ ਗਰੀਬ ਦੀ।
ਆਹ ਦੇਖੋ ਮੇਰੀ ਬਿਮਾਰੀ ਆ, ਮੈਨੂੰ ਵਿਧਵਾ ਜਨਾਨੀ ਆ ਜੀ।
ਹਾਂ, ਦਵਾਈਆਂ ਸਾਨੂੰ ਸ਼ੂਗਰ ਦੀ ਬਿਮਾਰੀ ਆ, ਦੱਸ ਇਹ ਬੱਚੇ ਕਿੱਥੇ ਦਵਾਈਆਂ ਲੈ ਲੈ ਕੇ ਮਰਦੀਆਂ ਨੇ ਗੀਆਂ।
ਆਹ ਦੇਖੋ ਮੈਂ ਕਿੱਥੇ ਸੀ ਜਾਈਏ ਜੀ, ਆ ਕਿੱਥੇ ਜਾਈਏ ਜੀ? ਆ ਕਾਲੇ ਪੀਲੇ ਦੀਆਂ ਦਵਾਈਆਂ ਜੀ, ਅਸੀਂ ਕਿੱਥੇ ਜਾਈਏ? ਆ ਸਾਡੇ ਐਟਰੋਸੀਨਾ ਕਰੀਆਂ ਨੇ ਸਾਡੇ ਨਾ ਇਲਾਜ, ਸਾਨੂੰ ਹਸਪਤਾਲ ਚੋਂ ਮੋੜ ਦਿੰਦੇਗੇ।
ਮਾੜੇ ਮੋਟੇ ਮਾਸਟਰ ਵਰਗੇ ਵਿਚਾਰੇ ਜਿਹੜੇ ਦੇ ਕੇ ਜਾਂਦੇ ਨੇ ਗਰੀਬ, ਅਸੀਂ ਉਹਨਾਂ ਦਾ ਉਹ ਦੇਖਤੇ ਨਹੀਂ।
ਸਰਕਾਰੀ ਵੀ ਵੀ ਆਹ ਸਾਡੇ ਪੱਤਰੀਆਂ ਜੀ।
ਹਾਂ, ਥੋੜਾ ਜਿਹਾ ਗਰੀਬ ਦੀ ਕੋਈ ਮਦਦ ਕਰੇ।
ਆਹ ਆਹ ਦੇਖੋ ਜੀ, ਆਧਾਰ ਕਾਰਡ ਮਰੇਲਕੋਟਲੇ ਦੇ ਬਣੇ ਹੋਏਗੇ ਸਾਡੇ ਜੀ। ਅਸੀਂ ਦੱਸੋ ਕਿੱਥੋਂ ਜਾਈਏ?
ਦੋ ਮਿੰਟ, ਦੋ ਮਿੰਟ ਥੱਲੇ ਬੈਠਾ ਲਾ ਰਹੀ ਹੈ।
ਆਹ ਦੇਖੋ।
ਇਸ ਪ੍ਰਾਪਰਟੀ ਨੂੰ ਅਗਲੇ ਪੱਧਰ ਤੇ ਤੁਰੰਤ ਖਾਲੀ ਕੀਤਾ ਜਾਵੇ। ਇਹੋ ਜਿਹਾ ਨਾ ਕਰਨ ਦੀ ਸੂਰਤ ਦੇ ਵਿੱਚ ਆਪ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਦੇ ਨਫੇ ਨੁਕਸਾਨ ਦੀ ਨਿੱਜੀ ਜ਼ਿੰਮੇਵਾਰੀ ਆਪ ਦੀ ਹੋਵੇਗੀ। ਬਾ ਹੁਕਮ ਪ੍ਰਸ਼ਾਸਨ ਮਲੇਰਕੋਟਲਾ।
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਡਿਊਟੀ ਮੈਜਿਸਟ੍ਰੇਟ ਲਗਾਇਆ ਗਿਆ ਮੈਨੂੰ, ਤੇ ਇਹ ਸਾਨੂੰ ਹੈ ਵੀ ਇਹ ਜਗ੍ਹਾ ਜਿਹੜੀ ਪੰਜਾਬ ਸਰਕਾਰ ਦੀ ਮਾਲਕੀਅਤ ਹੈ, ਠੀਕ ਹੈ, ਤੇ ਇਹਨੂੰ ਖਾਲੀ ਕਰਾ ਕੇ ਅਸੀਂ ਸੰਬੰਧਿਤ ਮਹਿਕਮੇ ਨੂੰ ਜਿਹੜਾ ਇਹ ਇਹਦੀ ਅਹ, ਇਹਦੀ ਸਪੁਰਦਗੀ ਦੇਣੀ।
ਕਿਹੜੇ ਮਹਿਕਮੇ ਦੇ? ਬੀਐਡ ਕਾਲਜ ਦੀ ਜਾਂ ਸਰਕਾਰ?
ਸਰਕਾਰ ਦੀ ਹੈ ਜੀ, ਕੁਛ ਸਰਕਾਰ ਦਾ ਪੋਰਸ਼ਨ ਹੈ, ਕੁਛ ਐਜੂਕੇਸ਼ਨ ਡਿਪਾਰਟਮੈਂਟ ਦਾ।
ਸਰ, ਇਹਨਾਂ ਦੇ ਕਹਿਣਾ ਵੀ ਸਾਡੇ ਆਧਾਰ ਕਾਰਡ, ਵੋਟਰ ਕਾਰਡ ਬਕਾਇਦਾ ਬਣੇ ਹੋਏ ਸਾਡੇ ਇੱਥੇ ਝੁੱਗੀਆਂ ਦੇ ਉੱਤੇ ਵਾਰਡ ਨੰਬਰ ਵੀ ਲਿਖੇ ਗਿਆ ਨੰਬਰ। ਤਾਂ ਇਹ ਮਤਲਬ ਜਿਹੜੇ ਵਾਰਡ ਨੰਬਰ ਜਾਂ ਵੋਟਰ ਕਾਰਡ ਬਣੇ ਨੇ ਇਹਨਾਂ ਦੇ, ਤਾਂ ਉਹ ਕੀ ਜਿਨ੍ਹਾਂ ਨੇ ਤਸਦੀਕ ਕੀਤੀ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ?
ਨਹੀਂ, ਇਹਦੇ ਬਾਰੇ ਨਹੀਂ ਜੀ ਮੈਂ ਕੋਈ ਗੱਲ ਕਮੈਂਟ ਕਰ ਸਕਦਾ। ਸਾਨੂੰ ਆਰਡਰ ਹੋਏ ਨੇ ਜਗ੍ਹਾ ਖਾਲੀ ਕਰਾਉਣ ਦੇ, ਤੇ ਜਗ੍ਹਾ ਅਸੀਂ ਸ਼ਾਮ ਤੱਕ ਖਾਲੀ ਕਰਵਾ ਕੇ ਰਿਪੋਰਟ ਦੇ ਦਿਆਂਗੇ ਜੀ ਡਿਪਟੀ ਕਮਿਸ਼ਨਰ ਸਾਹਿਬ।
ਸਰ, ਇਹਨਾਂ ਦਾ ਕੋਈ ਬਦਲਵਾਂ ਪ੍ਰਬੰਧ ਤਾਂ ਨਹੀਂ ਕਰਿਆ?
ਨਹੀਂ ਜੀ, ਨਹੀਂ, ਕੋਈ ਗੱਲ ਨਹੀਂ।
ਸਰ, ਇਹਨਾਂ ਦਾ ਇਹ ਵੀ ਇਲਜ਼ਾਮ ਆ ਵੀ ਸਾਨੂੰ ਕੱਲ੍ਹ ਹੀ ਦੱਸਿਆ ਗਿਆ, ਸਾਨੂੰ ਦੋ ਚਾਰ ਦਿਨ ਪਹਿਲਾਂ ਨੋਟਿਸ ਦੇ ਦਿੱਤਾ ਗਿਆ।
ਨਹੀਂ ਜੀ, ਉਹ ਬਲੈਕ ਬੋਰਡ ਲੱਗੇ ਹੋਏ ਨੇ ਜੀ ਦਸ ਦਿਨ ਪਹਿਲਾਂ ਦੇ, ਤੁਸੀਂ ਪੜ੍ਹ ਚੈੱਕ ਕਰ ਸਕਦੇ ਹੋ। ਅਨਾਉਂਸਮੈਂਟ ਅਸੀਂ ਕੱਲ੍ਹ ਵੀ ਕਰਵਾਈ ਹੈ, ਉਦੋਂ ਪਹਿਲਾਂ ਵੀ ਅਨਾਉਂਸਮੈਂਟ ਕਰਵਾਈ ਹੈ। ਬੋਰਡ ਆਲਰੇਡੀ ਲਗਵਾ ਤੇ ਪੰਦਰਾਂ ਦਿਨ ਪਹਿਲਾਂ।
ਬਲੈਕ ਬੋਰਡ ਤਾਂ ਜੀ ਪਹਿਲਾਂ ਵੀ ਪੰਜ ਸੱਤ ਸੱਤ ਸਾਲ ਪਹਿਲਾਂ ਵੀ ਲੱਗੇ ਸੀਗੇ, ਇੱਥੇ ਦੀਵਾਰ ਵੀ ਹੋਈ ਸੀਗੀ ਬਕਾਇਦਾ।
ਨਹੀਂ ਜੀ ਨਹੀਂ, ਮੈਂ ਦੋ ਹਜ਼ਾਰ ਇੱਕੀ ਤੋਂ ਇੱਥੇ ਹਾਂ ਜੀ। ਇਹ ਤਾਂ ਜਿਹੜੀਆਂ ਨੇ ਪਹਿਲਾਂ ਇੱਕ ਦੋ ਕੀ ਸੀ, ਇਹ ਪਿਛਲੇ ਦੋ ਸਾਲਾਂ 'ਚ ਹੀ ਜ਼ਿਆਦਾ ਆਈਆਂ ਨੇ ਇਸ ਇਸ ਜਗ੍ਹਾ।
ਨਹੀਂ, ਜਦੋਂ ਰਜ਼ੀਆ ਮੈਡਮ ਸੁਲਤਾਨਾ ਮੈਮ ਮੰਤਰੀ ਤੇ ਦੋ ਹਜ਼ਾਰ ਦੋ ਦੇ ਵਿੱਚ, ਉਦੋਂ ਦੀਵਾਰ ਬਕਾਇਦਾ ਹੋਈ ਸੀ, ਚਾਰ ਦੀਵਾਰੀ ਹੋਈ ਸੀ।
ਨਹੀਂ, ਉਦੋਂ ਉਦੋਂ ਪਹਿਲਾਂ ਦੀ ਨਹੀਂ ਮੈਂ ਗੱਲ ਕਰ ਸਕਦਾ। ਹਾਂ, ਇਹ ਥੋੜ੍ਹੇ ਜਿਹੇ ਸਮੇਂ 'ਚ ਹੀ ਆਈਆਂ ਨੇ ਝੁੱਗੀਆਂ, ਇਹ ਅਸੀਂ ਹਟਵਾ ਦਿਆਂਗੇ ਜੀ, ਆਰਾਮ ਨਾਲ ਚੱਲ ਰਿਹਾ ਪ੍ਰੋਸੈਸ ਸਾਡਾ, ਕੰਪਲੀਟ ਕਰ ਦਿਆਂਗੇ।
ਕੀ ਇੱਥੋਂ ਉਠਾ ਕੇ ਇਹਨਾਂ ਨੂੰ ਕਿਤੇ ਹੋਰ ਜਗ੍ਹਾ ਦੇ ਪ੍ਰਬੰਧ ਕੀਤਾ ਗਿਆ ਬੈਠਣ ਦਾ ਜੀ?
ਨਹੀਂ ਜੀ ਨਹੀਂ, ਇੱਦਾਂ ਦਾ ਕੁਛ।